ਹਾਂਜੀ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਪਫੁਲੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤਾਂ ਹਰ ਵਾਰ ਦੀ ਤਰ੍ਹਾਂ ਅੱਜ ਵੀ ਆਪਾਂ ਇੱਕ ਨਵੇਂ ਟੌਪਿਕ ਤੇ ਗੱਲ ਕਰਾਂਗੇ, ਜੋ ਕਿ ਹੈ ਰੁੱਖ, ਰੁੱਖਾਂ ਦਾ ਮਹੱਤਵ, ਰੁੱਖਾਂ ਦੇ ਲਾਭ, ਜੋ ਵੀ ਤੁਸੀਂ ਕਹਿਣਾ ਚਾਹੁੰਦੇ ਹੋ, ਦੋਨਾਂ ਚੋਂ ਜੋ ਮਰਜ਼ੀ ਕਹਿ ਲਓ, ਬਸ ਅੱਜ ਦਾ ਟੌਪਿਕ ਇਸ ਚੀਜ਼ ਤੇ ਹੀ ਆਉਂਦਾ ਹੈ। ਆਪਾਂ ਅੱਜ ਕੱਲ੍ਹ ਦੇਖ ਰਹੇ ਹਾਂ ਕਿ ਲੋਕ ਰੁੱਖ ਕੱਟੀ ਜਾ ਰਹੇ ਆ, ਕੱਟੀ ਜਾ ਰਹੇ ਆ, ਕੱਟੀ ਜਾ ਰਹੇ ਆ, ਪਰ ਇਹ ਕਿਉਂ? ਰੁੱਖ ਸਾਡੇ ਜੀਵਨ ਦਾ ਇੱਕ ਬਹੁਤ ਮਹੱਤਵਪੂਰਨ ਹਿੱਸਾ ਹਨ। ਆਪਾਂ ਸਾਰੇ ਕਹਿੰਦੇ ਕਿ ਸਾਡੇ ਜੀਵਨ ਦੇ ਵਿੱਚ ਰੁੱਖਾਂ ਦਾ ਬਹੁਤ ਮਹੱਤਵ ਹੈ। ਹੁਣ ਇੱਕ ਇਨਸਾਨ ਨੂੰ ਜ਼ਿੰਦਾ ਰਹਿਣ ਲਈ ਭੋਜਨ ਦੀ ਲੋੜ ਹੁੰਦੀ ਹੈ। ਭੋਜਨ ਕਿਸ ਤੋਂ ਮਿਲਦਾ ਹੈ? ਰੁੱਖਾਂ ਤੋਂ। ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਨੂੰ ਭੋਜਨ ਰੁੱਖਾਂ ਤੋਂ ਹੀ ਮਿਲਦਾ ਹੈ। ਇਹ ਸਾਰੀਆਂ ਚੀਜ਼ਾਂ ਸਾਨੂੰ ਅਸਿੱਧੇ ਜਾਂ ਸਿੱਧੇ ਰੂਪ ਵਿੱਚ ਰੁੱਖਾਂ ਤੋਂ ਹੀ ਮਿਲਦੀਆਂ ਨੇ, ਭਾਵੇਂ ਉਹ ਫਸਲ ਦੇ ਵਾਂਗ ਮਿਲਣ, ਫਸਲ ਦੀ ਕਟਾਈ ਨਾਲ ਮਿਲਣ, ਭਾਵੇਂ ਉਹ ਸਾਨੂੰ ਪੇੜ ਨਾਲ ਮਿਲਣ, ਕਿਉਂਕਿ ਹਰੇਕ ਚੀਜ਼, ਹੁਣ ਆਟਾ ਪੇੜ 'ਤੇ ਨਹੀਂ ਉੱਗਦਾ, ਆਟਾ ਫਸਲਾਂ 'ਚ ਆਉਂਦਾ ਹੈ। ਹੁਣ ਜਿਹੜੇ ਫਲ ਨੇ ਉਹ ਫਸਲਾਂ 'ਚ ਨਹੀਂ ਆਉਂਦੇ, ਉਹ ਪੇੜ 'ਤੇ ਉੱਗਦੇ ਹੈ। ਤਾਂ ਇਹ ਅਸਿੱਧੇ ਜਾਂ ਸਿੱਧੇ ਰੂਪ ਵਿੱਚ ਸਾਨੂੰ ਪੇੜਾਂ ਤੋਂ ਹੀ ਮਿਲਦੇ ਆ। ਗਾਂ, ਬੱਕਰੀ ਆਦਿ ਇਹ ਸਾਰੇ ਜਾਨਵਰ ਜਿਹੜੇ ਦੁੱਧ ਦਿੰਦੇ ਆ ਆਪਾਂ ਨੂੰ, ਇਹ ਪੇੜਾਂ ਦੇ ਪੱਤੇ ਖਾ ਕੇ ਹੀ ਤਾਂ ਦੁੱਧ ਦਿੰਦੇ ਆ, ਜਿਨ੍ਹਾਂ ਨਾਲ ਬਹੁਤ ਸਾਰੀਆਂ ਚੀਜ਼ਾਂ ਬਣਦੀਆਂ ਨੇ। ਦੁੱਧ, ਘੀ ਆ, ਦੁੱਧ ਤਾਂ ਮਿਲਦਾ ਹੀ ਹੈ, ਉਹਦੇ ਨਾਲ ਮੱਖਣ, ਘੀ, ਦਹੀਂ, ਲੱਸੀ, ਕਿੰਨਾ ਕੁਝ ਬਣਾ ਲੈਂਦੇ ਹਾਂ ਆਪਾਂ, ਪਨੀਰ ਮੇਨਲੀ। ਤੇ ਹੁਣ ਇੱਕ ਇਨਸਾਨ ਨੂੰ ਰਹਿਣ ਵਾਸਤੇ ਇੱਕ ਛੱਤ ਦੀ ਜ਼ਰੂਰਤ ਹੈ, ਠੀਕ ਹੈ? ਉਹ ਛੱਤ ਨੂੰ ਬਣਾਉਣ, ਮਤਲਬ ਛੱਤ ਮੀਨਸ ਘਰ, ਉਸ ਘਰ ਨੂੰ ਬਣਾਉਣ ਤੇ ਸਜਾਉਣ ਵਿੱਚ ਲੱਕੜ ਦੀ ਬਹੁਤ ਜ਼ਰੂਰਤ ਹੁੰਦੀ ਹੈ। ਆਪਾਂ ਕਹਿੰਦੇ ਹਾਂ ਨਾ, ਮੈਂ ਲੱਕੜ ਦਾ ਦਰਵਾਜ਼ਾ ਲਵਾਇਆ, ਮੈਂ ਆਹ ਲਵਾਇਆ ਲੱਕੜ ਦਾ। ਤਾਂ ਇਹ ਸਾਰਾ ਕੁਝ ਸਾਨੂੰ ਕਿੱਥੋਂ ਮਿਲਦਾ? ਰੁੱਖਾਂ ਤੋਂ। ਰੁੱਖ ਫਿਰ ਹੋਰ ਚੀਜ਼ ਦੇਖੋ, ਹੁਣ ਕਦੇ ਮੀਂਹ ਆ ਗਿਆ, ਰੁੱਖ ਸਾਨੂੰ ਮੀਂਹ ਤੋਂ ਬਚਾਉਂਦੇ ਨੇ, ਰੁੱਖ ਸਾਨੂੰ ਉਹ ਤੋਂ ਕੀ ਕਹਿੰਦੇ ਹਨੇਰੀ ਤੋਂ ਬਚਾਉਂਦੇ ਹੈ, ਰੁੱਖ ਸਾਨੂੰ ਹਵਾ ਦਿੰਦੇ ਹੈ। ਰੁੱਖ ਮੀਂਹ ਲਿਆਉਣ ਦੇ ਵਿੱਚ ਬਹੁਤ ਸਹਾਈ ਹੁੰਦੇ ਹੈ। ਮੈਂ ਸਾਇੰਸ 'ਚ ਪੜ੍ਹਿਆ ਸੀ ਕਿ ਜਿਹੜੇ ਟਰੀਜ਼ ਹੈ, deforestation decreases the level of rainfall. Deforestation decreases the level of rainfall. Deforestation means ਪੇੜਾਂ ਦੀ ਕਟਾਈ, decreases means ਘੱਟ, ਖਤਮ। ਪੇੜਾਂ ਦੀ ਕਟਾਈ ਹੋਣ ਨਾਲ ਕੀ ਘਟ ਗਈ? ਡਿਕਰੀਜ਼ਸ। ਪੇੜਾਂ ਦੀ ਕਟਾਈ ਘੱਟ ਕਰ ਦਿੰਦੀ ਹੈ ਮੀਂਹ ਨੂੰ। ਇਸ ਲਾਈਨ ਨੂੰ ਤੁਸੀਂ ਡੀਪਲੀ ਸੋਚੋਗੇ, ਆਪੇ ਸਮਝ ਆ ਜਾਏਗੀ। ਤੇ ਠੀਕ ਹੈ, ਇਹ ਵੀ ਸਾਡੀ ਸਹਾਇ ਕਰਦੇ ਆ, ਇਹ ਸਹਾਇਤਾ ਬਹੁਤ। ਹੁਣ ਦੇਖੋ, ਆਪਾਂ ਸਾਹ ਲੈ ਰਹੇ ਹਾਂ, ਮੈਂ ਬੋਲ ਰਹੀ ਹਾਂ, ਕਿਹਦੀ ਹੈਲਪ ਨਾਲ ਬੋਲ ਰਹੀ ਹਾਂ? ਸਾਹ।
ਜਿਹੜੀ ਮੈਨੂੰ ਹੈਲਪ ਕਰ ਰਿਹਾ। 2 ਸੈਕਿੰਡ ਲਈ ਵੀ ਆਪਣਾ, 2 ਮਿੰਟ ਲਈ, 2 ਸੈਕਿੰਡ ਲਈ ਵੀ ਰੁਕ ਜੇ ਨਾ, ਆਪਾਂ ਜਦ ਹੀ ਮਰ ਜਾਵਾਂਗੇ ਜੇ ਆਹ ਚੀਜ਼ ਰੁਕ ਗਈ। ਇਹ ਸਾਨੂੰ ਕਿੱਥੋਂ ਮਿਲ ਰਿਹਾ? ਰੁੱਖ ਆਪਣੇ ਅੰਦਰ ਕਾਰਬਨ ਡਾਈਆਕਸਾਈਡ ਲੈਂਦੇ ਨੇ ਤੇ ਆਪਾਂ ਨੂੰ ਆਕਸੀਜਨ ਛੱਡਦੇ ਨੇ। ਸਾਨੂੰ ਸ਼ੁੱਧ ਹਵਾ ਦੀ ਬਹੁਤ ਜ਼ਰੂਰਤ ਹੈ। ਅਸ਼ੁੱਧ ਹਵਾ ਨਾਲ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗ ਜਾਂਦੀਆਂ, ਜਿਹੜੀਆਂ ਕਿ ਸਾਨੂੰ ਬਹੁਤ ਪ੍ਰੋਬਲਮ ਕ੍ਰੀਏਟ ਕਰਦੀਆਂ ਨੇ। ਹੋਰ ਦੇਖੋ ਬਿਮਾਰੀਆਂ, ਇਹਨਾਂ ਬਿਮਾਰੀਆਂ ਦੇ ਵੱਧ ਤੋਂ ਵੱਧ ਸੋਲਿਊਸ਼ਨ ਅੰਗਰੇਜ਼ੀ ਜਾਂ ਦੇਸੀ ਦਵਾਈਆਂ ਦੇ ਵਿੱਚ ਮੈਕਸਿਮਮ ਕੰਮ ਪੇੜਾਂ ਦਾ ਹੁੰਦਾ ਹੈ, ਚਾਹੇ ਉਹ ਦੂਸਰੇ ਇੰਗਲਿਸ਼ ਮੈਡੀਸਨਸ ਹੋਣ, ਇੰਗਲਿਸ਼ ਇਨ ਦਾ ਸੈਂਸ ਕਿ ਜਿਹੜੀਆਂ ਆਪਾਂ ਆਯੁਰਵੈਦਿਕ ਨਹੀਂ ਹੁੰਦੀਆਂ, ਜਿਹੜੀਆਂ ਐਲੋਪੈਥਿਕ ਹੁੰਦੀਆਂ ਨੇ, ਆਪਾਂ ਨੂੰ ਡਾਕਟਰਸ ਤੋਂ ਮਿਲਦੀਆਂ ਨੇ, ਆਯੁਰਵੈਦਿਕ ਨਹੀਂ ਹੁੰਦੀਆਂ। ਜਾਂ ਆਯੁਰਵੈਦਿਕ ਚਾਹੇ ਐਲੋਪੈਥਿਕ, ਦੋਨਾਂ ਦੇ ਵਿੱਚ ਪੇੜਾਂ ਦਾ ਕੁਛ ਨਾ ਕੁਛ ਹਿੱਸਾ ਪੈਂਦਾ ਹੀ ਹੈ। ਜਿਵੇਂ ਕਿਸੇ ਆਪਣੇ ਪਾਰਟ ਦੇ ਉੱਪਰ, ਬੋਡੀ ਦੇ ਪਾਰਟ ਦੇ ਉੱਪਰ ਫੋੜੇ ਫਿੰਸੀਆਂ ਹੋ ਰਹੀਆਂ, ਉਹਦੇ ਨਿੰਮ ਦੇ ਪੱਤੇ ਉਹਦੇ ਲਈ ਬਹੁਤ ਸਹਾਈ ਹੁੰਦੇ ਨੇ, ਉਹਦੇ ਲਈ ਉਹ ਬਹੁਤ ਮਤਲਬ ਅੱਛੇ ਹੁੰਦੇ ਆ, ਜਿੰਨਾ ਕਿ ਹਟ ਜਾਂਦੀ ਹੈ ਇਹ ਪ੍ਰੋਬਲਮ, ਠੀਕ ਹੈ। ਤੇ ਹੁਣ ਰੁੱਖਾਂ ਦੇ ਗਲੇ ਸੜੇ ਪੱਤੇ ਉਹ ਆਪਣੇ ਆਪ ਦੇ ਵਿੱਚ ਖਾਦ ਬਣਾ ਲੈਂਦੇ ਆ। ਹੋਰ ਚੀਜ਼ ਦੇਖੋ, ਰੁੱਖ ਸਾਨੂੰ ਭੋਜਨ ਤੋਂ ਇੱਕ ਚੀਜ਼ ਨਾਲ ਆਪਣੀ ਹੈਲਪ ਕਰਦੇ ਆ। ਹੁਣ ਆਪਾਂ ਭੋਜਨ ਖਾਂਦੇ ਹਾਂ, ਆਪਾਂ ਨੂੰ ਹੱਥ ਚਲਾਉਣਾ ਪੈਂਦਾ, ਆਪਣਾ ਸਮਾਨ ਘਟੀ ਜਾਂਦਾ ਨਾ। ਹੁਣ ਤੁਸੀਂ ਰੋਜ਼ ਖਾ ਰਹੇ ਹੋ, ਆ ਇੰਨਾ ਸਮਾਨ ਹੈ ਤੁਹਾਡੇ ਕੋਲ, ਤੁਸੀਂ ਰੋਜ਼ ਖਾ ਰਹੇ ਹੋ, ਇੰਨਾ ਦਾ ਇੰਨਾ ਤਾਂ ਨਹੀਂ ਰਹੇਗਾ ਨਾ, ਉਹ ਤਾਂ ਇੰਨਾ ਕੁ ਆ ਜਾਏਗਾ, ਡੇ ਬਾਈ ਡੇ ਐ ਹੋ ਜਾਏਗਾ ਬੰਦ, ਬਸ ਖਤਮ। ਹੁਣ ਪਰ ਜੇ ਰੁੱਖ ਵੀ ਐਂ ਹੀ ਖਾਈ ਜਾਣ, ਖਾਈ ਜਾਣ, ਤਾਂ ਆਪਾਂ ਕਿੱਥੇ ਪਹੁੰਚਾਂਗੇ? ਆਪਾਂ ਰੁੱਖਾਂ ਨੂੰ ਕਿਵੇਂ ਖਵਾਵਾਂਗੇ? ਉਹ ਕਿੰਨੀ ਹੈਲਪ ਕਰਦੇ ਆ ਨਾ, ਉਹ ਆਪਣਾ ਖਾਣਾ ਆਪ ਹੀ ਬਣਾ ਲੈਂਦੇ ਆ। ਇਹ ਵੀ ਉਹਨਾਂ ਦੀ ਹੈਲਪ ਹੋ ਗਈ, ਉਹ ਆਪਣੀ ਕਿੰਨੀ ਹੈਲਪ ਕਰਦੇ ਆ ਇਸ ਚੀਜ਼ ਨਾਲ। ਰੁੱਖ ਆਪਣੀ ਵੱਧ ਤੋਂ ਵੱਧ ਹੈਲਪ ਕਰਦੇ ਆ। ਇੰਨੀਆਂ ਬਿਮਾਰੀਆਂ ਦੇ ਇਲਾਜ ਰੁੱਖਾਂ ਕੋਲ ਨੇ। ਦੇਖੋ ਕਿੰਨੀ ਹੈਲਪ। ਅਸਲ ਤੁਹਾਨੂੰ ਇੱਕ ਨਾ ਸਟੋਰੀ ਵਾਂਗ ਹੀ ਸੁਣਾ ਦਿੱਤਾ, ਇੰਨੀਆਂ ਚੀਜ਼ਾਂ ਦੱਸਤੀਆਂ, ਕਿੰਨੀਆਂ 'ਚ ਹੈਲਪ ਕਰਦੇ ਆ ਰੁੱਖ। ਇਹਦੇ ਕਰਕੇ ਇੱਕ ਮਨਾਇਆ ਵੀ ਜਾਂਦਾ, ਇੱਕ ਡੇ ਹੁੰਦਾ ਵਨਮਾ ਦਿਵਸ, ਉਹਦੇ ਉੱਪਰ ਇਹੀ ਦੱਸਿਆ ਜਾਂਦਾ ਹੈ ਕਿ ਆਪਣੀ ਸਿਟੀ ਨੂੰ ਕਲੀਨ ਬਣਾਓ, ਉਹਦੇ ਵਿੱਚ ਵੱਧ ਤੋਂ ਵੱਧ ਰੁੱਖ ਲਗਾਓ। ਆਪਾਂ ਨੂੰ ਕਿੰਨੇ ਫਾਇਦੇ ਪਤਾ ਚੱਲੇ ਨਾ ਰੁੱਖਾਂ ਦੇ, ਤਾਂ ਆਪਾਂ ਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਹੈ। ਨਹੀਂ ਤਾਂ ਆਹ ਅਸ਼ੁੱਧ ਇੰਨੀ ਗੰਦੀ ਪੋਲਿਊਸ਼ਨ 'ਚ ਰਹਿ ਕੇ ਹੁਣ ਮੈਨੂੰ ਇੰਨਾ ਖਾਂਸੀ ਜ਼ੁਕਾਮ ਹੈ, ਤੁਹਾਨੂੰ ਮੇਰੀ ਆਵਾਜ਼ 'ਚ ਫਰਕ ਵੀ ਪਤਾ ਚੱਲ ਰਿਹਾ ਹੋਏਗਾ। ਅੱਗੇ ਮੈਂ ਮਾਈਕ ਲੈ ਲੈਂਦੀ ਹਾਂ, ਅੱਜ ਮੈਂ ਬਿਨਾਂ ਮਾਈਕ ਤੋਂ ਬਣਾ ਰਹੀ ਸੀ ਤਾਂ ਕਿ ਤੁਹਾਨੂੰ ਸਮਝਾ ਪਾਵਾਂ। ਤੇ ਦੇਖੋ ਮੇਰੀ ਆਵਾਜ਼ 'ਚ ਫਰਕ ਵੀ ਆ ਰਿਹਾ ਕਿਉਂਕਿ ਮੇਰਾ ਨੱਕ ਬਿਲਕੁਲ ਬਲੌਕ ਹੈ। ਇਹ ਕਿਵੇਂ ਹੋਇਆ? ਮੈਨੂੰ ਖਾਂਸੀ ਕਿਵੇਂ ਹੋਈ? ਅਸ਼ੁੱਧ ਹਵਾ ਨਾਲ। ਤਾਂ ਵੱਧ ਤੋਂ ਵੱਧ ਰੁੱਖ ਪਲਾਂਟ ਕਰੋ ਤਾਂ ਕਿ ਮੈਂ, ਤੁਸੀਂ, ਆਪਾਂ ਸਾਰੇ ਜਣੇ ਬਿਲਕੁਲ ਠੀਕ ਰਹੀਏ। ਤਾਂ thank you. ਅੱਛਾ, ਲਾਈਕ, ਸ਼ੇਅਰ, ਫੋਲੋ ਕਰਕੇ ਜਾਇਆ ਕਰੋ ਪਲੀਜ਼। ਵੀਡੀਓ ਸੁਣਦੇ ਹੋ, ਸਕਰੋਲ ਕਰਦੇ ਹੋ, ਨਹੀਂ ਨਹੀਂ ਨਹੀਂ, ਵੀਡੀਓ ਸੁਣਦੇ ਹੋ, ਲਾਈਕ ਕਰੋ, ਕਮੈਂਟ ਛੱਡੋ ਤੇ ਇੱਕ ਫੋਲੋ ਜੇ ਨਹੀਂ ਕੀਤਾ ਤਾਂ ਉਹਨੂੰ ਫੋਲੋ ਕਰ ਲਓ। Thank you.